ਗੁੱਡ ਮਾਰਨਿੰਗ ਦੋਸਤੋ, welcome ਕਰਦੇ ਹਾਂ Jass Salina vlog channel ਤੇ ਤੁਹਾਡਾ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਕਰਦੇ ਹਾਂ ਸਟਾਰਟ ਸਵੇਰ ਦੀ ਚੜ੍ਹਦੀ ਸਵੇਰ ਤੋਂ। ਪੰਛੀ ਬੋਲ ਰਹੇ ਨੇ ਤੇ ਬਾਲ ਬੱਚਾ ਗਿਆ ਹੋਇਆ ਪਿੰਡ, ਹੁਣ ਉਹਨਾਂ ਨਾਲ ਐਡਜਸਟ ਕਰਿਓ, ਵਲੌਗ ਆਪਾਂ ਬਣਾਵਾਂਗੇ ਜਿੰਨੇ ਕੁ ਬਣੇ ਆਪਣੇ ਤੋਂ, ਠੀਕ ਆ, ਕਿਉਂਕਿ ਸਾਡੇ ਵਲੌਗ ਬਣਾਉਣ ਵਾਲੇ ਅੱਧੇ ਕਰੈਕਟਰ ਹੈ ਨਹੀਂ ਗੇ ਕੋਲੇ ਕੋਲੇ ਆਪਣੇ। ਕੰਮ ਕਾਫੀ ਕਰਨੇ ਅੱਜ ਵੀ। ਇੱਕ ਤਾਂ ਮੌਸਮ ਬਹੁਤ ਠੰਡਾ, ਹਵਾ ਠੰਡੀ ਠੰਡੀ ਚੱਲ ਰਹੀ ਆ। ਸੋ ਸਵੇਰੇ ਉੱਠਣ ਸਾਰ ਪਹਿਲਾਂ ਤਾਂ ਆਹ ਟਟੀਰੀਆਂ ਮੱਥੇ ਲੱਗਦੀਆਂ ਨੇ, ਨਾਲ ਇਹਨਾਂ ਦੇ ਬੱਚੇ, ਤੇ ਇੱਕ ਸ਼ੈਂਕੀ ਹਮੇਸ਼ਾ ਮੇਰੇ ਨਾਲ ਹੀ ਹੁੰਦਾ, ਤੁਸੀਂ ਦੇਖਦੇ ਹੋ। ਜਦੋਂ ਆ ਪਿਛਲੇ ਖੇਤ 'ਚ ਜਾਈਦਾ ਤੇ ਇਦਾਂ ਆਹ ਟਟੀਰੀ ਆ, ਨਾਲ ਇਹਦਾ ਬੱਚਾ ਫਿਰਦਾ, ਤੇ ਤਿੰਨ ਬੱਚੇ ਹੋਰ ਆ, ਇਹ ਪੂਰਾ ਪਰਿਵਾਰ ਇੱਥੇ ਫਿਰਦਾ ਹੁੰਦਾ। ਤੇ ਇਧਰ ਸ਼ੈਂਕੀ ਵੀ ਪੂਰੇ ਜਾਇਜ਼ੇ ਲੈਂਦਾ ਹੋਇਆ। ਰੋਜ਼ ਦੀ ਤਰ੍ਹਾਂ ਹੁਣ ਪੱਠੇ ਪੁੱਠੇ ਸਵੇਰੇ ਵੱਢਾਂਗੇ ਆਪਾਂ, ਵੱਢ ਕੇ ਉਦੋਂ ਬਾਅਦ ਚ ਅੱਜ ਥੋੜਾ ਸਬਜ਼ੀ ਦੀ ਝੁੱਟੀ ਲਾਉਣ ਵਾਲੀ ਆ ਆਪਣੀ। ਸਬਜ਼ੀ ਦੇ ਵਿੱਚ ਭਰੇ ਸੱਟ ਜੀ ਕਾਫੀ ਜ਼ਿਆਦਾ ਹੋ ਗਈ ਇਸ ਵਾਰ, ਗਰਮੀ ਨੇ ਇੰਨੀ ਜ਼ਿਆਦਾ ਖਰਬੀ ਸਬਜ਼ੀ ਖਰਾਬ ਕਰਤੀ ਨਾ ਕਿ ਵੱਲਾਂ ਵੀ ਸੁੱਕ ਗਈਆਂ ਤੇ ਫਲ ਬਿਲਕੁਲ ਲੱਗਣਾ ਬੰਦ ਹੋ ਗਿਆ। ਆਹ ਕੋਈ ਟਾਵਾਂ ਟਾਵਾਂ ਹੀ ਲੱਗਾ ਹੋਇਆ ਇਸ ਵਾਰ, ਇੰਨੀ ਗਰਮੀ ਪਈ ਆ। ਇੱਕ ਇੱਕ ਚੀਜ਼ ਹੋਰ ਆਪਾਂ ਦੇਖਦੇ ਹਾਂ ਕਿ ਆਪਣਾ ਤਜਰਬਾ ਪਹਿਲੀ ਵਾਰ ਸੀਗਾ, ਜਿਹੜੀਆਂ ਆਪਾਂ ਜਾਲ ਉੱਤੇ ਵੱਲਾਂ ਚੜਾਈਆਂ ਨਾ, ਮੇਰੇ ਹਿਸਾਬ ਨਾਲ ਕਿਤੇ ਨਾ ਕਿਤੇ ਕਾਮਯਾਬ ਨਹੀਂ ਹੈਗੀਆਂ। ਕਾਮਯਾਬ ਇਉਂ ਨਹੀਂ ਹੈਗੀਆਂ ਕਿਉਂਕਿ ਇਹਨਾਂ ਨੂੰ ਜ਼ਿਆਦਾ ਸੇਕ ਲੱਗਦਾ, ਉੱਚੀਆਂ ਨਾ ਧਰਤੀ ਦੇ ਨਾਲੋਂ, ਧਰਤੀ ਦੇ ਨਾਲ ਪਈਆਂ ਹੋਣ ਤਾਂ ਇਹ ਸ਼ਾਇਦ ਠੰਡੀਆਂ ਰਹਿਣ, ਤੇ ਇਹ ਧਰਤੀ ਤੋਂ ਉੱਚੀਆਂ ਕਰਕੇ ਹਵਾ ਆਰ ਪਾਰ ਲੂੰਦੀ ਤੁਰੀ ਜਾਂਦੀ ਇਹਨਾਂ ਨੂੰ। ਤੇ ਪਰ ਮੈਨੂੰ ਜਾਲ ਲਾਇਆ ਸੀ ਬਹੁਤ ਚਾਅ ਦੇ ਨਾਲ ਉਦੋਂ ਵੀ ਆਪਾਂ ਇਹ 'ਤੇ ਵੱਲਾਂ ਚੜਾਵਾਂਗੇ ਤੇ ਵਧੀਆ ਫਲ ਦੇਣਗੀਆਂ, ਪਰ ਉਦੋਂ ਗਰਮੀ ਦਾ ਇੰਨਾ ਪਤਾ ਨਹੀਂ ਸੀ ਗਰਮੀ ਇੰਨੀ ਜ਼ਿਆਦਾ ਪਊਗੀ। ਇੱਕ ਦੋ ਵੱਲਾਂ ਤਾਂ ਸੁੱਕ ਵੀ ਗਈਆਂ, ਚੜੀਆਂ ਬਹੁਤ ਵਧੀਆ ਸੀਗੀਆਂ, ਬਟ ਇੰਨੇ ਫਲ ਨਹੀਂ ਦਿੱਤਾ ਉਹਨਾਂ, ਜਿਹੜਾ ਫਲ ਲੱਗਦਾ ਝੜ ਜਾਂਦਾ ਗਰਮੀ ਨਾਲ। ਆਹ ਵੱਲ ਜਿਹੜੀ ਹੈਗੀ ਤੋਰੀਆਂ ਦੀ, ਇਹ ਮੈਂ ਕਿੱਕਰ ਤੇ ਚੜਾਉਣ ਦੀ ਕੋਸ਼ਿਸ਼ ਕਰਦਾ, ਇਹ ਥੋੜ੍ਹੀ ਠੀਕ ਲੱਗਦੀ, ਇਹਨੂੰ ਥੋੜ੍ਹੀ ਛਾਂ ਰਹਿੰਦੀ ਹੈ ਆਹ ਕਿੱਕਰ ਦੀ ਉੱਪਰ, ਤੇ ਇਹ ਠੀਕ ਆ, ਇਹਦੀ ਗਰੋਥ ਵਧੀਆ ਹੋ ਰਹੀ ਆ। ਜਿਹੜੀਆਂ ਜਮਾਂ ਸੀਹੇ ਧੁੱਪੇ ਆ ਉਹ ਸਾਰੀਆਂ ਹੀ ਖਰਾਬ ਹੋ ਗਈਆਂ। ਦੋ ਆਪਣੀਆਂ ਗਾਵਾਂ ਤੇ ਇੱਥੇ ਕੋਲੋਂ ਹੀ ਪੱਠੇ ਵੱਢ ਲੈਣੇ ਹੁੰਦੇ ਆ, ਪੱਠੇ ਬਾਪੂ ਵੱਢਦਾ ਹੁੰਦਾ, ਆਹ ਬਾਪੂ ਵੱਢੀ ਜਾਂਦਾ ਪੱਠੇ, ਵੱਢ ਕੇ ਦੋ ਟੋਕਰੀਆਂ ਵੱਢਣੀਆਂ ਹੁੰਦੀਆਂ ਤੇ ਆਪਾਂ ਚੱਕ ਲੈਣੇ ਹੁੰਦੇ ਆ। ਹੁਣ ਤੁਸੀਂ ਸ਼ੈਂਕੀ ਦੇਖੋ ਵੀ ਕਿੱਥੇ ਫਿਰਦਾ ਆਪ, ਬੇਸ਼ੱਕ ਨਿੱਕਾ ਜਿਹਾ, ਯਾਰੀਆਂ ਦੀਆਂ ਵੱਡਿਆਂ ਕੁੱਤਿਆਂ ਨਾਲ ਹੀ ਆ। ਦੇਖੋ ਹੁਣ ਉਹਦੇ ਨਾਲ ਬਸ ਇਹਨੂੰ ਹੁੰਦਾ ਕਿ ਹਮੇਸ਼ਾ ਖੇਡਣ ਵਾਸਤੇ ਮੈਨੂੰ ਕੋਈ ਚੀਜ਼ ਮਿਲ ਜੇ, ਚਾਹੇ ਮੈਂ ਆ ਚਾਹੇ ਐਸ਼ ਆ, ਬਸ ਦਿਨ ਰਾਤ ਇਹਦੇ ਨਾਲ ਖੇਡੀ ਚੱਲੋ, ਬਸ ਇਹ ਖੁਸ਼ ਆ ਇੰਨੇ 'ਚ ਹੀ। ਇਹਨੂੰ ਵਧੀਆ ਖੁੱਲ੍ਹਾ ਡੁੱਲਾ ਮਾਹੌਲ ਆ ਆਪਣੇ ਘਰ ਦਾ, ਪਰ ਇਹ ਖੁੱਲ੍ਹਾ ਖੇਤ ਆ, ਸਾਰੇ ਪਾਸੇ ਦੂਰ ਤੱਕ ਗੇੜੇ ਕੱਢ ਕੇ ਆਉਂਦਾ ਇਹ, ਤੇ ਪੂਰਾ ਐਨ ਇੰਜੋਏ ਕਰਦਾ।
ਹੁਣ ਸਬਜ਼ੀ ਦੀ ਹੁਣ ਇਹ ਗੋਡੀ ਦੇ ਕਿੱਡਾ ਕਿੱਡਾ ਘਾਹ ਹੋਇਆ ਪਿਆ ਸਾਈਡਾਂ 'ਚ। ਮੈਂ ਤੇ ਬਾਪੂ ਲੱਗੇ ਆ ਥੋੜ੍ਹਾ ਥੋੜ੍ਹਾ ਵਿੱਚੋਂ ਘਾਹ ਜਿਹਾ ਕੱਢਣ। ਐਟ ਸੈਟ ਜੀ ਬਹੁਤ ਜ਼ਿਆਦਾ ਹੋਈ ਪਈ ਆ ਗਰਮੀ ਦੇ ਨਾਲ। ਹੁਣ ਫਲ ਲੱਗਿਆ ਨਹੀਂ ਗਿਆ ਤੇ ਆਪਾਂ ਫਿਰ ਬਹੁਤ ਜ਼ਿਆਦਾ ਗੇੜਾ ਇੱਧਰ ਮਾਰਿਆ ਨਹੀਂ ਕਦੇ, ਕਿਉਂਕਿ ਫਲ ਨਹੀਂ ਲੱਗਦਾ ਅੱਗੇ ਤਾਂ ਤੋੜਨ ਤਾੜਨ ਆਈਦਾ। ਹਾਂਜੀ, ਗੋਡੀ ਹੋ ਗਈ ਸਵੇਰੇ ਸਵੇਰੇ ਆਪਣੀ। ਘਾਹ ਘੂਹ ਖਾਲੀਆਂ ਵਿੱਚ ਬਹੁਤ ਹੋਇਆ ਪਿਆ ਸੀ। ਸੋ ਸਭ ਤੋਂ ਜ਼ਿਆਦਾ ਘਾਹ ਤਾਂ ਇੱਧਰ ਸੀਗਾ, ਆਹ ਜਗ੍ਹਾ ਖਾਲੀ ਸੀ ਵਹੀਲਾਂ ਵਾਸਤੇ। ਹੁਣ ਤੁਸੀਂ ਨੋਟ ਕਰਿਓ, ਜਿਹੜੀਆਂ ਤਾਂ ਉੱਪਰ ਚੜੀਆਂ ਹੋਈਆਂ ਉਹ ਸੜੀਆਂ ਹੋਈਆਂ ਨੇ, ਜਿਹੜੀਆਂ ਥੱਲੇ ਪਈਆਂ ਨੇ ਲਗਰਾਂ ਦੇਖੋ ਕਿੰਨੀਆਂ ਵਧੀਆ ਪਈਆਂ ਸਾਰੀਆਂ। ਸੋ ਵੈਸੇ ਆ ਲੱਗੀ ਹੋਈ ਹੈ ਬਟ ਟਾਵਾਂ ਟਾਵੇਂ ਆ। ਆਹ ਪੱਤੇ ਜਿਹੜੇ ਸੜ ਰਹੇ ਹਨ, ਇੰਨੇ ਸੜੀ ਜਾਂਦੇ ਪੱਤੇ ਜਿਹੜੇ, ਇਹ ਸਿਰਫ ਇਹਦੀ ਗਰਮੀ ਕਰਕੇ ਹੀ ਆ। ਕਰੇਲਿਆਂ ਦਾ ਕੋਈ ਵੀ ਫਲ ਨਹੀਂ ਹੈਗਾ ਗਾ। ਪਿਛਲੀ ਵਾਰ ਤਾਂ ਇੱਕ ਵੱਲ ਹੋ ਗਈ ਸੀ ਗੁੱਟ ਤੇ ਬਹੁਤ ਲਏ ਸੀ। ਤੇ ਵੈਸੇ ਗਰਮੀ ਹੈ ਹੀ ਜ਼ਿਆਦਾ, ਫੁੱਲ ਹੋਣ ਲੱਗਣੇ ਸ਼ੁਰੂ ਹੋਏ ਮਿਰਚਾਂ ਨੂੰ। ਮਿਰਚਾਂ ਨੂੰ ਫੁੱਲ ਹੀ ਨਹੀਂ ਕੱਢਿਆ ਜਿੰਨ ਚਿਰ ਜ਼ਿਆਦਾ ਗਰਮੀ ਸੀਗੀ। ਹੁਣ ਮਿਰਚਾਂ ਲੱਗਣ ਲੱਗਣਗੀਆਂ। ਹੁਣ ਥੋੜ੍ਹਾ ਜਿਹਾ ਮੌਸਮ ਵਿੱਚ ਤਬਦੀਲੀ ਆਉਣੀ ਸ਼ੁਰੂ ਹੋ ਗਈ, ਹਵਾ ਦੇ ਵਿੱਚ ਨਮੀ ਆਉਣ ਲੱਗ ਗਈ ਆ ਤੇ ਹੁਣ ਥੋੜ੍ਹਾ ਜਿਹਾ ਫਲ ਦੀ ਝਾਕ ਹੈਗੀ ਆ। ਮੌਸਮ ਹੋ ਗਿਆ ਜੀ ਚੇਂਜ, ਜਿੱਦਾਂ ਮੈਂ ਸਵੇਰੇ ਗੱਲ ਕਰਦੇ ਤੁਹਾਡੇ ਨਾਲ, ਬੱਦਲਬਾਈ ਹੋ ਗਈ ਆ ਚਾਰ ਚਫੇਰੇ, ਸ਼ਾਇਦ ਕਿਸੇ ਪਾਸੇ ਮੀਂਹ ਪੈਂਦਾ ਹੋਊਗਾ ਤੇ ਹਵਾ ਠੰਡੀ ਠੰਡੀ ਆ ਰਹੀ ਆ। ਤੇ ਬਹੁਤ ਜ਼ਿਆਦਾ ਗਰਮੀ ਸੀ, ਧੁੱਕੀ ਕੱਢੀ ਪਈ ਗਰਮੀ ਨੇ, ਬੁਰਾ ਹਾਲ ਕੀਤਾ ਪਿਆ। ਸੋ ਜਦੋਂ ਵੀ ਮੈਂ ਅਕਸਰ ਹੀ ਤੁਹਾਡੇ ਨਾਲ ਗੱਲ ਕਰਦਾ ਹੁੰਦਾ ਕਿ ਜਦੋਂ ਵੀ ਕਦੇ ਘਰੇ ਫ੍ਰੀ ਹੁੰਦੇ ਆ ਤਾਂ ਕੋਸ਼ਿਸ਼ ਹੁੰਦੀ ਆ ਆਪਦਾ ਕੁਛ ਨਾ ਕੁਛ ਘਰੇ ਸਵਾਰਨ ਦੀ, ਘਰੇ ਕੁਛ ਨਾ ਕੁਛ ਕਰੀ ਜਾਈਏ ਆਪਦਾ, ਹੈ ਨਾ। ਸੋ ਜ਼ਿੰਦਗੀ ਦੇ ਵਿੱਚ ਨਾ ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ ਕਿ ਚਲੋ ਤੁਸੀਂ ਤੁਹਾਡਾ ਤਜਰਬਾ ਮੇਰੇ ਨਾਲ ਵੱਧ ਹੋ ਸਕਦਾ ਜ਼ਿੰਦਗੀ ਦੇ ਵਿੱਚ, ਕਿ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣਾ ਨਾ ਤੇ ਖੁਸ਼ੀ ਇਕੱਲੇ ਪੈਸੇ ਨਾਲ ਨਹੀਂ ਮਿਲਦੀ। ਤੁਸੀਂ ਜ਼ਿੰਦਗੀ ਦੇ ਵਿੱਚ ਨਿੱਕੇ ਨਿੱਕੇ ਕੰਮ ਕਰਦੇ ਸੋਚੀ ਚੱਲਿਆ ਕਰੋ, ਜਦੋਂ ਪੂਰੇ ਹੋ ਜਾਂਦੇ ਉਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਬਣੀ ਮਿਲੀ ਜਾਂਦੀਆਂ ਨੇ, ਹੈ ਨਾ। ਜਿੱਦਾਂ ਹੁਣ ਮੈਨੂੰ ਇਹ ਸੀਗਾ ਵੀ ਉੱਪਰ ਆਪਣਾ ਬੁਟੀਕ ਤਿਆਰ ਹੋ ਜੇ, ਆਪਣਾ ਸ਼ੋਰੂਮ ਤਿਆਰ ਹੋ ਜੇ, ਆਪਾਂ ਥੋੜ੍ਹਾ ਜਿਹਾ ਉਹ ਕਰਨ ਲੱਗ ਗਏ, ਤਾਂ ਉਹ ਵੀ ਹੁਣ ਜਿਵੇਂ ਜਿਵੇਂ ਤਿਆਰ ਹੋ ਜਾਂਦਾ ਖੁਸ਼ੀ ਮਿਲੀ ਜਾਂਦੀ ਹੈ ਨਾ। ਤੇ ਮਨ 'ਚ ਕਦੇ ਨਾ ਕਦੇ ਇਹ ਸੀਗਾ ਕਿ ਯਾਰ ਬਾਪੂ ਨੂੰ ਥੋੜ੍ਹੀ ਜਿਹੀ ਪੈਲੀ ਜੋੜ ਕੇ ਦੇਈਏ ਆਪਾਂ, ਤੇ ਉਹ ਇੱਕ ਵਿਸ਼ ਸੀਗੀ ਸੋਚੀ, ਉਹ ਪੂਰੀ ਹੋ ਗਈ, ਤਾਂ ਉਹ ਵੀ ਇੱਕ ਬਹੁਤ ਵੱਡੀ ਖੁਸ਼ੀ ਸੀ ਮੇਰੇ ਲਈ। ਹੁਣ ਤੁਸੀਂ ਮੰਨ ਕੇ ਚੱਲੋ ਵੀ ਹੁਣ ਇੱਥੇ ਮੈਂ ਖੜਾ ਹਨਾ, ਤੇ ਇੱਥੇ ਹੁਣ ਕਿੰਨਾ ਖਲਾਰਾ ਪਿਆ ਹੋਇਆ ਹਨਾ, ਭੈੜਾ ਲੱਗਦਾ ਥਾਂ ਹਨਾ ਆਪਣਾ। ਤੇ ਆਪਾਂ ਨੂੰ ਸ਼ੌਂਕ ਆ, ਸਾਰੀ ਫੈਮਿਲੀ ਨੂੰ ਸ਼ੌਂਕ ਆ ਕਿ ਸਮਾ ਘਰ ਨੂੰ ਸੰਵਾਰ ਕੇ ਰੱਖੀਏ। ਹੁਣ ਆਹ ਪੈਪ ਟੁੱਟਿਆ ਹੋਇਆ ਸੀਗਾ ਇੱਥੋਂ, ਤੇ ਪੈਪ ਮੈਂ ਲੈ ਆਇਆ ਸੀਗਾ, ਪੈਪ ਨੂੰ ਜੋੜ ਕੇ ਉੱਥੋਂ ਤੋਂ ਹੀ ਕਰ ਦੇਣਾ। ਤੇ ਜਿੱਥੇ ਮੈਂ ਖੜਾ ਵਾ ਹੁਣ ਇਹ ਕਿੰਨਾ ਬੁਰਾ ਲੱਗਦਾ ਥਾਂ ਹਨਾ, ਤੁਸੀਂ ਦੇਖ ਸਕਦੇ ਹੋ। ਉਹ ਜਿਹੜੀ ਧੜ ਦੇ ਨਾਲ ਮਿੱਟੀ ਜਾ ਕੇ ਇੱਥੇ ਆ ਪੱਧਰ ਕਰ ਲੈਣਾ ਪੂਰਾ ਸਾਰਾ ਥਾਂ। ਹੁਣ ਜਿੱਦਾਂ ਹੁਣ ਠੰਡਾ ਮੌਸਮ ਅੱਜ, ਹੁਣ ਮੈਂ ਇਹ ਕੰਮ ਕਰੂੰਗਾ ਕਿ ਇੱਥੇ ਆਪਾਂ ਪੈਪ ਜੋੜ ਦੇਣਾ, ਪੈਪ ਅੱਗੇ ਜਾ ਵੜੂਗਾ, ਪਾਣੀ ਜਿਹੜੇ ਆਪਣੇ ਮੀਂਹ ਵਾਲਾ ਪਾਣੀ ਇੱਧਰ ਨਿਕਲਦਾ ਆਪਣੇ ਖੇਤ 'ਚ, ਤੇ ਬਾਕੀ ਨਿਕਾਸ ਜਿਹੜਾ ਆਪਣਾ ਪਰੇ ਨਾਲੀਆਂ 'ਚ ਹੀ ਜਾਂਦਾ, ਬਟ ਜਿਹੜਾ ਇਕੱਲੇ ਮੀਂਹ ਦਾ ਪਾਣੀ ਆ ਉਹ ਇੱਧਰ ਨਿਕਲਦਾ, ਠੀਕ ਆ। ਤੇ ਇਹ ਬਰਾਬਰ ਕਰਕੇ ਤੇ ਪੂਰਾ ਐਨ ਸੋਹਣਾ ਬਣੂਗਾ। ਨਾਲੇ ਤਾਂ ਉਹ ਆਪਣਾ ਜਿਹੜਾ ਵਾਹਣ ਨਿਕਲਿਆ ਹੋਊਗਾ ਧੜ ਦੇ ਨਾਲ ਕਿੰਨੀ ਮਿੱਟੀ ਪਈ ਆ, ਉੱਥੋਂ ਨਾਲ ਮਿੱਟੀ ਚੱਕ ਲਾਂਗੇ, ਨਾਲੇ ਤਾਂ ਵਾਹਣ ਰਲ ਜੂਗਾ, ਨਾਲ ਆਪਣਾ ਖੇਤ ਇੱਧਰ ਨੂੰ ਆਜੂ, ਵੇਸਟ ਹੀ ਪਿਆ ਥਾਂ ਹਨਾ। ਤੇ ਬੂਟੇ ਆਪਣੇ ਸੁੱਕ ਗਏ ਆ। ਸੋ ਦੁੱਖ ਵਾਲੀ ਗੱਲ ਇਹ ਆ ਕਿ ਬੜਾ ਮਨ ਦੁਖੀ ਹੋਇਆ ਕਿ ਬੂਟੇ ਸੁੱਕ ਗਏ ਜਿਹੜੇ ਲਾਏ ਸੀ ਆਪਾਂ।
ਹੁਣ ਦੁਬਾਰਾ ਲਾਉਣੇ ਪੈਣੇ, ਹੁਣ ਆਪਾਂ ਲਾਵਾਂਗੇ ਸਾਉਣ 'ਚ। ਪਰ ਜਿਹੜੇ ਹੁਣ ਆਪਾਂ ਲਾਵਾਂਗੇ ਐਤਕੀ ਸਾਉਣ ਦੇ ਵਿੱਚ ਬੂਟੇ ਲੱਗੇ ਹੁਣ ਉਦੋਂ ਮੀਂਹ ਪੈਣ ਲੱਗ ਜਾਂਦੇ ਆ ਤੇ ਮੌਸਮ ਵਿੱਚ ਵੀ ਬਹੁਤ ਜ਼ਿਆਦਾ ਨਮੀ ਹੁੰਦੀ ਆ ਤੇ ਬਹੁਤ ਜ਼ਿਆਦਾ ਚਾਂਸ ਹੁੰਦੇ ਆ ਕਿ ਬੂਟੇ ਤੁਰ ਪੈਣਗੇ, ਹਨਾ। ਤੇ ਹੁਣ ਆਪਾਂ ਸਬਜ਼ੀ ਨੂੰ ਵੀ ਆਪਾਂ ਗੁੱਟਤਾ, ਬਣਾਤੀ ਗੱਲ ਇੱਧਰ, ਫਿਰ ਪਾਣੀ ਛੱਡਤਾ ਕੇਰਾਂ, ਇਹ ਨਹੀਂ ਪਤਾ ਉੱਤੇ ਮੀਂਹ ਵੀ ਆ ਜਾਣਾ ਆਪਣਾ, ਬੱਦਲ ਹੋਏ ਪਏ ਆ। ਚਲੋ ਮੀਂਹ ਨਾ ਵੀ ਆਵੇ ਤਾਂ ਮੌਸਮ ਠੰਡਾ ਹੋ ਗਿਆ। ਆਹ ਸੇਬਾਂ ਦਾ ਬੂਟਾ ਲਾਇਆ ਸੀਗਾ, ਗਰਮੀ ਦੇ ਨਾਲ ਇਹਦੇ ਪੱਤੇ ਵੀ ਜਾਂਦਾ ਲੱਗਦਾ, ਬਚਣਾ ਨਹੀਂ ਇਹਨੇ ਵੀ। ਤੇ ਆਹ ਬੂਟਾ ਤਾਂ ਜਿਹੜਾ ਸੀਗਾ ਔਲਿਆਂ ਦਾ, ਤੇ ਇਹ ਤਾਂ ਕੋਈ ਉਮੀਦ ਹੀ ਹੈ ਨਹੀਂ ਸੀਗੀ। ਇਹ ਤਾਂ ਥਾਂ ਥੂੰ ਵਾਹ ਕੇ ਸਾਰਾ ਬੀਜਤਾ ਸੀਗਾ, ਸਬਜ਼ੀ ਲਾਤੀ ਸੀਗੀ ਤੇ ਗੋਡੀ ਗਾਡੀ ਕੀਤੀ ਵੀ ਸੀ। ਇਹ ਪਤਾ ਹੀ ਨਹੀਂ, ਪਹਿਲਾਂ ਚਿਰ ਦਾ ਬੂਟਾ ਸੀਗਾ, ਉਦੋਂ ਪਤਾ ਨਹੀਂ ਸੁੱਕ ਸੱਕ ਗਿਆ ਤੇ ਇਹ ਪਤਾ ਹੀ ਨਹੀਂ ਕਦੋਂ ਧਰਤੀ ਚੋਂ ਨਿਕਲਿਆ ਤੇ ਕਲੂੰਬਰਾਂ ਕੱਢੀਆਂ, ਮੈਂ ਫਿਰ ਜਾਲੀ ਲਾਤੀ। ਸੋ ਇਹ ਹੁਣ ਜਿਹੜਾ ਤੁਰਿਆ ਨਾ, ਜਮਾਂ ਮਰ ਕੇ ਤੁਰਿਆ, ਹੁਣ ਇਹਨੂੰ ਕੋਈ ਸੁਕਾ ਨਹੀਂ ਸਕਦਾ। ਹੁਣ ਇਹ ਆਪਦੇ ਆਪ ਨੂੰ ਪ੍ਰਪੇਅਰ ਕਰ ਚੁੱਕਿਆ, ਇਹ ਹੁਣ ਪੂਰਾ ਸਿਰੇ ਲੱਗੂਗਾ ਉੱਧਰੋਂ। ਤੇ ਇੱਧਰ ਬਦਾਮਾਂ ਦਾ ਬੂਟਾ ਲੱਗਾ ਸੀ, ਇਹ ਵੀ ਵਧੀਆ ਨੌ ਨੌ ਬਰ ਨੌ ਆ, ਥੱਲੋਂ ਵੀ ਫੂਟ ਕੱਢਦਾ ਆਉਂਦਾ। ਤੇ ਪਾਣੀ ਆਪਾਂ ਛੱਡਤਾ ਸਬਜ਼ੀ ਨੂੰ ਅੱਜ, ਆ ਖਾਲੀਆਂ ਖੂਲੀਆਂ ਕਰਤੀਆਂ ਸਾਰੀਆਂ ਸਾਫ਼। ਤੇ ਪਾਣੀ ਦੀ ਸਪਲਾਈ ਆਪਣੀ ਤੇ ਪੱਕੀ ਫਿਟਿੰਗ ਕੀਤੀ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ, ਇਹ ਕੰਮ ਸ਼ੌਂਕ ਨਾਲ ਕੀਤੇ ਆ ਸਾਰੇ। ਮੱਛੀ ਮੋਟਰ ਦਾ ਪਾਣੀ ਆਹ ਸਾਈਡ ਤੇ ਆਉਂਦਾ, ਬੂਟਿਆਂ ਦਾ ਉੱਲਾ ਪੈਂਦਾ ਵਾ ਉੱਥੇ, ਪਾਣੀ ਬੂਟਿਆਂ ਦਾ ਇੱਥੇ ਆ ਜਾਂਦਾ ਵਾ, ਗੇਟ ਵਾਲੀ ਮੋੜਨਾ। ਮਿਰਚਾਂ ਮੁਰਚਾਂ ਨੂੰ ਪਾਣੀ ਲੱਗ ਜੂਗਾ। ਆਹ ਵੇਲਾਂ ਜਿਹੜੀਆਂ ਇੱਥੇ ਸਿੱਟੀਆਂ ਹੋਈਆਂ, ਇਹਨਾਂ ਨੂੰ ਫਲ ਕਾਫੀ ਆਇਆ ਵਿਆ, ਇਹ ਲੱਗ ਜਾਣਗੀਆਂ ਸਿਰੇ ਲੱਗਦਾ। ਉਧਰ ਕਬੂਤਰ ਛੱਡਤੇ ਆ ਸਵੇਰੇ ਸਵੇਰੇ। ਚੋਚੇ ਦਾ ਪਾਣੀ ਜਿਹੜਾ ਸੀਗਾ ਖਰਾਬ ਹੋ ਗਿਆ ਸੀਗਾ, ਉਹ ਪਾਈਪ ਦੇ ਨਾਲ ਲਾ ਕੇ ਮੈਂ ਖਿੱਚ ਕੇ ਆਪਾਂ ਇੱਥੇ ਆ ਵੇਲਾਂ ਨੂੰ ਛੱਡਤਾ, ਤਾਂ ਜੋ ਵੇਸਟ ਨਾ ਹੋਵੇ ਪਾਣੀ, ਆਪਣਾ ਕੰਮ ਆ ਜੇ, ਹਨਾ। ਤੇ ਇਹ ਸਾਰਾ ਪਾਣੀ ਆਪਾਂ ਇਹ 'ਚ ਛੱਡਤਾ, ਇਹਦੇ ਮੂੰਹ ਨਾਲ ਪਾਣੀ ਖਿੱਚ ਲਿਆ ਸੀ ਇਹਦੇ ਚੋਂ, ਖੇਲ ਦੇ ਵਿੱਚੋਂ। ਪਾਣੀ ਖਰਾਬ ਸੀਗਾ, ਫਿਰ ਉੱਧਰ ਛੱਡਤਾ ਆਪਾਂ ਸਾਰਾ ਇਹ। ਪਹਿਲਾਂ ਕਰਾਂਗੇ ਆਪਾਂ ਖੁੱਡੇ ਦੀ ਸਫਾਈ ਤੇ ਉਸ ਤੋਂ ਬਾਅਦ ਕਬੂਤਰਾਂ ਦਾ ਬਣਾ ਕੇ ਦੇਣਾ ਪਾਰਟੀਸ਼ਨ, ਜਿੱਦਾਂ ਇੱਧਰ ਬਣਿਆ ਹੋਇਆ। ਤੇ ਆਹ ਦੇਖੋ ਇੱਧਰ ਕੋਈ ਵਿਚਾਲੇ ਆਂਡੇ ਦੇ ਬੈਠਾ, ਵਿੱਚੇ ਬੱਚੇ ਆ, ਵਿੱਚੇ ਉਹਨਾਂ ਦੇ ਆਂਡੇ ਆ, ਬੱਚੇ ਆਂਡਿਆਂ ਤੇ ਚੜ੍ਹ ਚੜ੍ਹ ਕੇ ਆਂਡੇ ਰੇੜ ਦਿੰਦੇ ਆ। ਆਹ ਜਿਹੜੀ ਕੰਧ ਦੇ ਨਾਲ ਨਾਲ ਜਗ੍ਹਾ ਨਾ, ਇੱਥੇ ਵੀ ਹੁਣ ਪੰਜ ਛੇ ਜੋੜਿਆਂ ਦੇ ਨਾਲ ਆਂਡੇ ਬੱਚੇ ਦਿੱਤੇ ਵੇ ਆ। ਇਹਨੂੰ ਆ ਪਾਰਟ ਬਣਾਵਾਂਗੇ, ਉੱਤੇ ਤੇ ਫੱਟੀ ਰੱਖ ਦਾਂਗੇ, ਫਿਰ ਤਾਂ ਵਾਲੇ ਕਬੂਤਰ ਠੂੰਗੇ ਵੀ ਨਹੀਂ ਮਾਰਦੇ ਆ, ਹੁਣ ਲੜਦੇ ਬਹੁਤ ਜ਼ਿਆਦਾ ਆਪਸ ਵਿੱਚ। ਤੇ ਠੰਡਾ ਮੌਸਮ ਆ, ਅੱਜ ਸਵੇਰੇ ਸਵੇਰੇ ਇਹ ਕਰ ਲਈਏ ਕੰਮ, ਪਹਿਲਾਂ ਖੁੱਡਾ ਸਾਫ਼ ਕਰਾਂਗੇ, ਫਿਰ ਇਹਨਾਂ ਦੀ ਫੱਟੀ ਲਾ ਕੇ ਆਹ ਕੰਧ ਦੇ ਨਾਲ ਆਪਾਂ ਪੂਰੇ ਇਹਨਾਂ ਦੇ ਰਖਣੇ ਬਣਾ ਦਾਂਗੇ, ਇੱਕ ਸਿੰਗਲ ਫਲੋਰ। ਤੇ ਸੇਮ ਇੱਥੇ ਬਣਾਵਾਂਗੇ ਇਹਨਾਂ ਦਾ, ਕਿ ਇੰਨੇ ਬੈਠੇ ਆ। ਹੁਣ ਆਹ ਦੇਖੋ ਬੱਚੇ ਚਾਰ ਪੰਜ ਇੱਕ ਦੇ ਹੋਏ ਫਿਰਦੇ ਦਾਲੇ, ਤੇ ਚਾਰ ਬੱਚੇ ਆ ਹੋਏ ਬੈਠੇ ਆ ਇੱਧਰ।
ਸੋ ਆਏ ਆ ਕੋਈ ਜਿਹੜੇ ਕਬੂਤਰ ਨੂੰ ਦਾਣੇ ਦੇਣੇ ਪੈਂਦੇ, ਫਿਰ ਉਹ ਤੇ ਭਾਰ ਪੈ ਜਾਂਦਾ। ਜਿਹੜਾ ਅਸਲੀ ਮਾਂ ਪਿਓ ਆ, ਉਹ ਕਈ ਪਾਸੇ ਬੱਚੇ ਗਾਂਹ ਪਿਛਾਂਹ ਤੁਰ ਜਾਂਦੇ ਆ। ਸਾਰਿਆਂ ਦੇ ਇਹਨਾਂ ਦੇ ਪਾਰਟ ਬਣਾਵਾਂਗੇ ਜਿਹੜੇ ਜਦੋਂ ਵੱਡੇ ਬੱਚੇ ਵੱਡੇ ਹੋ ਜਾਂਦੇ ਨਾ, ਮੰਨ ਕੇ ਚਲੋ ਆਹ ਆਹ ਰੱਖਣੇ ਦੇ ਵਿੱਚ ਬੱਚੇ ਆ, ਜਦੋਂ ਵੱਡੇ ਹੋ ਗਏ ਇਹਨਾਂ ਨੇ ਟੱਪ ਕੇ ਇੱਧਰਲੇ 'ਚ ਵੜ ਜਾਣਾ, ਇੱਧਰਲੇ ਟੱਪ ਕੇ ਇੱਧਰ ਵੜ ਜਾਣਾ। ਹੁਣ ਉਹ ਗੁੜ 'ਚ ਇਕੱਠੇ ਹੋਏ ਬੈਠੇ ਸਾਰੇ। ਜਦੋਂ ਐਂ ਉੱਤੇ ਲਾ ਕੇ ਉੱਪਰ ਫੱਟੀ ਲੱਗੀ ਹੋਊਗੀ ਤੇ ਰੱਖਣਾ ਬੰਦ ਹੋਊਗਾ, ਇੱਧਰ ਦੀ ਨਿਕਲਦੇ ਨਹੀਂ ਇਹ ਬਈ, ਤੇ ਇੱਥੇ ਟੱਪ ਜਾਂਦੇ ਆ, ਫਿਰ ਇਹ ਆਪੋ ਆਪਣੇ ਖਾਨਿਆਂ ਵਿੱਚ ਬੈਠੇ ਰਹਿਣਗੇ। ਠੀਕ ਆ, ਤੇ ਇਹਨੂੰ ਆਪਾਂ ਅਗਲਾ ਬੋਕਰ ਮਾਰ ਲਈਏ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਬਣਾਉਣਾ ਆਪਾਂ। ਠੰਡਾ ਮੌਸਮ ਆ, ਠੰਡੇ ਮੌਸਮ ਦਾ ਲਾਹਾ। ਆਹ ਅੰਡੇ ਵਿਚਾਲੇ ਦਿੱਤੇ ਹੋਏ ਸੀਗੇ, ਇਹ ਚੋਂ ਇੱਕ ਬੱਚਾ ਨਿਕਲਿਆ, ਜਮਾਂ ਸੈਂਟਰ 'ਚ ਬੈਠਾ ਜਮਾਂ ਖੁੱਡੇ ਦੇ। ਬਹੁਤ ਜ਼ਿਆਦਾ ਖਲਾਰਾ ਪਿਆ ਪਿਆ ਖੁੱਡੇ ਵਿੱਚ, ਹੁਣ ਸਾਫ਼ ਕਰ ਲਈਏ ਆਪਾਂ। ਲੋ ਬਣ ਗਿਆ ਜੀ ਪਾਰਟ, ਸਭ ਦੇ ਅਲੱਗ-ਅਲੱਗ ਹੋ ਗਏ ਆ, ਹੁਣ ਲੜਦੇ ਨਹੀਂ ਬੱਚੇ ਵੀ, ਇੱਕ ਦੂਸਰੇ ਫਸੇ ਨਹੀਂ ਜਾਣਗੇ। ਖੁੱਡੇ ਵਿੱਚ ਦੇਖ ਕਿੰਨਾ ਗੰਦ ਖਿਲਰਿਆ ਪਿਆ ਸੀਗਾ। ਸੇਮ ਹੀ ਆਪਾਂ ਇੰਨੀ ਕੁ ਜਗ੍ਹਾ ਜਿਹੜੀ ਇੱਧਰ ਹੈਗੀ ਆ ਇਹ ਵਾਲੀ, ਇਹ ਤੇ ਬਣਾ ਦੇਣੇ ਆਪਾਂ, ਆਹ ਫੱਟਾ ਲਾ ਦੇਣਾ ਇੱਕ, ਫਿਰ ਇੱਕ ਦੂਜੇ ਦੇ ਬੱਚੇ ਮਿਕਸ ਨਹੀਂ ਹੁੰਦੇ। ਫਿਰ ਕਿਸੇ ਨੂੰ ਤਾਂ ਫੀਡ ਜ਼ਿਆਦਾ ਮਿਲ ਜਾਂਦੀ ਹੈ, ਕਿਸੇ ਨੂੰ ਬਿਲਕੁਲ ਵੀ ਨਹੀਂ ਮਿਲਦੀ, ਕਈ ਭੁੱਖੇ ਰਹਿ ਜਾਂਦੇ ਨੇ, ਜਿਹੜੇ ਤਕੜੇ ਹੁੰਦੇ ਉਹ ਜ਼ਿਆਦਾ ਚੋਗਾ ਖਾ ਜਾਂਦੇ ਆ। ਲਓ ਜੀ, ਕਬੂਤਰਾਂ ਦਾ ਤਾਂ ਘਰ ਬਣ ਗਿਆ, ਆਹ ਸਾਈਡ ਵੀ ਬਣਾਤੇ ਆ, ਆਹ ਸਾਈਡ ਵੀ ਸਾਰੇ ਸਿਰੇ ਤੱਕ ਬਣ ਗਏ ਆ। ਹੁਣ ਕਰਦੇ ਆ ਖੁੱਡਾ ਬੰਦ। ਸਵੇਰ ਦਾ ਨਾਸ਼ਤਾ ਇਹਨਾਂ ਦਾ ਹੋ ਗਿਆ, ਹੁਣ ਛੱਡਾਂਗੇ ਦੁਪਹਿਰੇ ਇਹਨਾਂ ਨੂੰ। ਬਾਹਰ ਹੋ ਗਈ ਆ ਧੁੱਪ ਤੇ ਗਾਂ ਬੰਨਣ ਲੱਗੇ ਸੀ, ਖੁਰਲੀ ਦੇ ਮਿਲੇ ਵਿੱਚੋਂ ਮਿਲਿਆ ਸੱਪ ਦੀ ਕੁੰਜ, ਸੱਪ ਆਇਆ ਹੋਊ ਸ਼ਾਇਦ। ਆਹ ਕੁਛ ਖਾ ਕੇ ਵੀ ਸਿੱਟਿਆ ਹੋਇਆ ਸੱਪ ਦਾ, ਦੇਖੋ ਇਹ ਸੱਪ ਦਾ ਖਾ ਕੇ ਸਿੱਟਿਆ ਹੋਇਆ। ਮੈਂ ਸ਼ਾਇਦ ਰਾਤ ਸੱਪ ਆਇਆ ਹੋਵੇ, ਆਪਣੇ ਇੱਧਰਲੇ ਪਾਸੇ ਕੋਈ ਖੇਤ ਲੱਗਦੇ ਆ, ਉਹਨੇ ਸ਼ਿਕਾਰ ਕੀਤਾ ਹੋਵੇ ਚੂਹਿਆਂ ਦਾ, ਕੋਈ ਚੂਹੇ ਚਾਹੇ ਇੱਥੇ ਫਿਰਦੇ ਰਹਿੰਦੇ ਆ ਤੇ ਉੱਧਰ ਬਾਹਰਲੀ ਸਾਈਡੋਂ ਆਇਆ ਹੋਵੇ। ਚਲੋ, ਪਰ ਮੈਂ ਕਦੇ ਸੱਪ ਨਹੀਂ ਮਾਰਿਆ ਅੱਜ ਤਾਈਂ, ਜਿੱਥੇ ਫਿਰਦੇ ਫਿਰਦੇ ਰਹਿੰਦੇ, ਕਦੇ ਮੈਨੂੰ ਦਿਸਿਆ ਵੀ ਨਹੀਂ, ਤੇ ਮਾਰਨਾ ਚਾਹੀਦਾ ਵੀ ਨਹੀਂ ਗਾ। ਤੇ ਉਹ ਆਪਦਾ ਕੰਮ ਕਰਕੇ ਚਲਿਆ ਗਿਆ। ਚੂਹਿਆਂ ਨੂੰ ਆਪਾਂ ਸੱਪ ਮਾਰੀ ਜਾਂਦੇ ਆ, ਦੇਖੋ ਚੂਹਾ ਪਿਆ ਅੱਧਾ ਖਾਧਾ ਪਿਆ ਥੱਲੇ। ਸੱਪ ਮਾਰ ਮਾਰੀ ਜਾਂਦੇ ਆਪਾਂ, ਚੂਹਿਆਂ ਦੀ ਸੰਖਿਆ ਖੇਤਾਂ ਦੇ ਵਿੱਚ ਤਾਂ ਹੀ ਵੱਧ ਗਈ ਆ। ਤੇ ਖੇਤਾਂ ਵਿੱਚ ਸੰਖਿਆ ਵਧਣ ਦੇ ਨਾਲ ਫਸਲਾਂ ਨੂੰ ਕਿੰਨਾ ਜ਼ਿਆਦਾ ਨੁਕਸਾਨ ਕਰਦੇ ਨੇ, ਕਿੰਨੇ ਆਪਾਂ ਤਰਲੇ ਮਾਰਦੇ ਨੇ। ਫਸਲ ਦਾ ਨੁਕਸਾਨ ਸਭ ਤੋਂ ਜ਼ਿਆਦਾ ਚੂਹਾ ਕਰਦਾ, ਤੇ ਚੂਹੇ ਤਾਂ ਹੀ ਵਧੇ ਆ, ਸੱਪਾਂ ਨੂੰ ਆਪਾਂ ਮਾਰਤਾ ਤੇ ਸੱਪ ਚੂਹਿਆਂ ਨੂੰ ਖਾਂਦੇ ਆ, ਤੇ ਜਦੋਂ ਉਹਨਾਂ ਨੂੰ ਖਾਣ ਵਾਸਤੇ ਹੈ ਹੀ ਨਹੀਂ ਤਾਂ ਉਹਨੂੰ ਉਹ ਵਾਧੂ ਫਲ ਫਲ ਰਹੇ ਆ ਹਨਾ। ਇਸੇ ਕਰਕੇ ਚੂਹਿਆਂ ਦੀ ਤਾਦਾਦ ਵੱਧ ਗਈ ਆ ਤੇ ਸੱਪਾਂ ਦੀ ਘਟ ਗਈ ਆ, ਤਾਂ ਕਰਕੇ ਚੂਹੇ ਬਹੁਤ ਜ਼ਿਆਦਾ ਲਹੂ ਪੀਂਦੇ ਜੱਟਾਂ ਦਾ। ਹੋ ਗਏ ਆਪਾਂ ਰੈਡੀ, ਤੇ ਰੈਡੀ ਹੋ ਕੇ ਚੱਲੇ ਆ। ਅੱਜ ਇਕੱਲੇ ਹੀ ਆ, ਸੀਟ ਖਾਲੀ ਆ, ਨਾਲ ਵਾਲੀ ਖੱਬੀ ਸੀਟ ਆਪਣੀ।
ਕਿਉਂਕਿ ਮਨਪ੍ਰੀਤ ਪਿੰਡ ਗਈ ਹੋਈ ਆ। ਇਹ ਹੁਣ ਪੰਦਰਾਂ ਦਿਨ ਸੀਟ ਖਾਲੀ ਰਹੂਗੀ ਆਪਣੀ ਇਹ ਵਾਲੀ, ਠੀਕ ਆ। ਤੇ ਅੱਜ ਚੱਲੇ ਆ ਹੁਣ ਆਪਾਂ, ਚੱਲੇ ਨਹੀਂ ਚੱਲਿਆ ਕਹਿ ਸਕਦੇ, ਮੈਂ ਇਕੱਲੇ ਹੀ ਚੱਲੇ ਆ। ਡਾਊਨ ਸੀਲਿੰਗ ਕਰਨੀ ਆ ਆਪਣੇ ਉੱਤੜੇ ਜਿਹੜਾ ਸ਼ੋਰੂਮ ਬਣਨਾ, ਤੇ ਮੈਂ ਤੇ ਮਿਸਤਰੀ ਮੇਰਾ ਫਰੈਂਡ ਹੀ ਆ, ਅਸੀਂ ਦੋਨੇ ਹੁਣ ਚੱਲੇ ਆ। ਜਿਹੜੀ ਡਾਊਨ ਸੀਲਿੰਗ ਕਰਨੀ ਆ ਉਹਦਾ ਸਮਾਨ ਲੈਣਾ ਅੱਜ, ਤੇ ਉਹ ਸਿਲੈਕਟ ਕਰਦੇ ਆ। ਆਪਣਾ ਪੱਥਰ ਗਿਆ ਅਲੱਗ, ਘਰੇ ਜਾ ਕੇ ਤੁਹਾਨੂੰ ਪੱਥਰ ਵੀ ਦਿਖਾਉਣੇ ਆ। ਤੇ ਅੱਜ ਮੈਂ ਥੋੜ੍ਹਾ ਫਰੀ ਸੀਗਾ, ਮੈਂ ਚੱਲ ਆਪਾਂ ਉਹ ਵੀ ਕੰਮ ਕਰ ਲਈਏ ਇੱਕ ਦੋ ਦਿਨਾਂ ਤੱਕ, ਫਿਰ ਡਾਊਨ ਸੀਲਿੰਗ ਵਾਲੇ ਮਿਸਤਰੀ ਨੇ ਆ ਜਾਣਾ। ਤੇ ਡਾਊਨ ਸੀਲਿੰਗ ਸਿਲੈਕਟ ਕਰਦੇ ਆ ਆਪਾਂ ਵੀ ਕਿ ਕਿਹੜਾ ਡਿਜ਼ਾਈਨ ਪਾਉਣਾ। ਸੋ ਡਿਜ਼ਾਈਨ ਕਾਫੀ ਕੱਢੇ ਹੋਏ ਸੀਗੇ, ਬਾਹਲਿਆਂ ਵਿੱਚ ਕਨਫਿਊਜ਼ ਹੀ ਹੋ ਜਾਈਦਾ ਵੀ ਕਿਹੜਾ ਪਵਾਈਏ ਤੇ ਕਿਹੜਾ ਛੱਡੀਏ, ਹਨਾ। ਤੇ ਬਾਕੀ ਹੁਣ ਦੇਖ ਕੇ ਤਾਂ ਪਤਾ ਲੱਗਦਾ ਚੀਜ਼ ਜੱਚਦੀ ਨਹੀਂ ਜੱਚਦੀ, ਉਹਦਾ ਬਾਅਦ ਚ ਪਤਾ ਲੱਗਣਾ। ਹੁਣ ਕਿਹੜਾ ਲੈ ਆਉਣੇ ਆ ਤੇ ਫਿਰ ਦੱਸਿਓ ਕਿਵੇਂ ਆ। ਪੱਥਰ ਆਪਾਂ ਲਵਾਇਆ ਥੋੜ੍ਹਾ ਥੋੜ੍ਹਾ ਮਿੱਟੀ ਵਰਗਾ ਰੰਗ, ਕਿਉਂਕਿ ਵਾਈਟ ਕਲਰ 'ਚ ਬਹੁਤ ਪ੍ਰੋਬਲਮ ਆਉਂਦੀ ਆ, ਇਸੇ ਕਰਕੇ ਥੋੜ੍ਹਾ ਜਿਹਾ ਹੁਣ ਲੱਗਣ ਸਾਰ ਕਿੰਨਾ ਡੱਲ ਦਿਸ ਸਕਦਾ ਆਪਾਂ ਨੂੰ। ਜਦੋਂ ਉੱਤੇ ਸ਼ੋਰੂਮ ਦੀਆਂ ਲਾਈਟਾਂ ਲੱਗ ਗਈਆਂ ਨਾ, ਫਿਰ ਪ੍ਰੋਪਰ ਸ਼ਾਈਨ ਕਰੂਗਾ, ਕਿਉਂਕਿ ਉੱਥੇ ਅੰਦਰ ਲਾਈਟ ਨਹੀਂ ਪੈ ਰਹੀ, ਕਿਉਂਕਿ ਸਾਰਾ ਉੱਪਰ ਲੈਂਟਰ ਹੀ ਹੈ ਨਾ ਹਾਲੇ। ਤੇ ਉਹ ਦੇਖਣ ਨੂੰ ਸ਼ਾਇਦ ਤੁਹਾਨੂੰ ਲੱਗੂਗਾ ਸ਼ਾਇਦ ਫਿੱਕਾ ਜਿਹਾ ਲੱਗਦਾ, ਬਟ ਉਹ 'ਚ ਸ਼ਾਈਨ ਬਹੁਤ ਜ਼ਿਆਦਾ ਆ। ਵੀਡੀਓ ਵਿੱਚ ਉਹ ਡੱਲ ਜਿਹਾ ਆਉਂਦਾ, ਤੇ ਵੈਸੇ ਪੂਰੀ ਐਨ ਸ਼ਾਈਨਿੰਗ ਆ। ਜਦੋਂ ਤਾਂ ਲਾਈਟਾਂ ਲੱਗ ਗਈਆਂ ਫਿਰ ਉਹਨੇ ਸ਼ਾਈਨ ਕਰਨੀ, ਕਿਉਂਕਿ ਹਜੇ ਉੱਤੇ ਕੋਈ ਲਾਈਟ ਨਹੀਂ ਪੈ ਰਹੀ। ਹੁਣ ਸਾਫ਼ ਸੁਫ ਅੱਜ ਕਰ ਲੈਣਾ ਤੇ ਕਰਕੇ ਤੁਹਾਨੂੰ ਅੱਜ ਆਪਾਂ ਕਲਿੱਪ ਉਹਦੀ ਵੀ ਲਵਾਂਗੇ, ਠੀਕ ਆ। ਤੇ ਆਪਾਂ ਮਾੜਾ ਹੁਣ ਡਾਊਨ ਸੀਲਿੰਗ ਸਿਲੈਕਟ ਕਰਾਈਏ, ਆਓ ਫਿਰ ਚੱਲੀਏ ਆਪਾਂ।
ਹੁਣ ਆਪਾਂ ਪਹੁੰਚ ਗਏ ਸ਼ੋਰੂਮ। ਸ਼ੋਰੂਮ ਦੇ ਵਿੱਚ ਹਰੇਕ ਚੀਜ਼ ਬੜੀ ਘੈਂਟ ਘੈਂਟ ਡਿਜ਼ਾਈਨ ਬਣਾ ਬਣਾ ਕੇ ਲਾਏ ਹੋਏ ਸੀਗੇ ਤੇ ਨਵੀਆਂ ਚੀਜ਼ਾਂ ਇੱਥੇ ਬਹੁਤ ਦੇਖਣ ਨੂੰ ਮਿਲੀਆਂ ਨੇ, ਕਿਉਂਕਿ ਨਵੀਆਂ ਦਿਨ ਬ ਦਿਨ ਚੇਂਜ ਹੁੰਦਾ ਰਹਿੰਦਾ ਸਿਸਟਮ, ਹਨਾ।
ਹਰੇਕ ਚੀਜ਼ ਇੱਕ ਤੋਂ ਇੱਕ ਤੇ ਨਵੀਆਂ ਚੀਜ਼ਾਂ ਬਹੁਤ ਐਡ ਹੋ ਚੁੱਕੀਆਂ ਨੇ, ਟਾਈਮ ਦੇ ਨਾਲ ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਹਨਾ।
ਨਵੇਂ ਨਵੇਂ ਡਿਜ਼ਾਈਨ, ਨਵੇਂ ਨਵੇਂ ਪੀਵੀਸੀ ਦੇ ਡਿਜ਼ਾਈਨ, ਨਵੀਆਂ ਨਵੀਆਂ ਚੀਜ਼ਾਂ ਆਈਆਂ ਜਿਹੜੀਆਂ ਆਪਾਂ ਕਿ ਪੀਵੀਸੀ ਤੋਂ ਕਾਫੀ ਉੱਤੇ ਜਾਂਦੀਆਂ ਤੇ ਬਹੁਤ ਜ਼ਿਆਦਾ ਕੋਸਟਲੀ ਨੇ।
ਤੇ ਅਲੱਗ-ਅਲੱਗ ਡਿਜ਼ਾਈਨ ਆਉਂਦੇ ਰਹਿੰਦੇ ਨੇ। ਪੀਵੀਸੀ ਤੋਂ ਬਿਨਾਂ ਵੀ ਹੋਰ ਵੀ ਬਹੁਤ ਕੁਛ ਚੱਲ ਰਿਹਾ ਇੱਥੇ ਹੈਗਾ। ਸੋ ਜਿਹੜੀਆਂ ਪਹਿਲੀ ਵਾਰ ਦੇਖੀਆਂ ਸੀਗੀਆਂ, ਕਿਉਂਕਿ ਸ਼ੋਰੂਮ 'ਚ ਚੀਜ਼ ਨਵੀਂ ਆਉਂਦੀ ਆ ਉਹ ਉੱਤੇ ਡਿਸਪਲੇ ਕਰਦੇ ਆ, ਤੇ ਜੋ ਚੀਜ਼ ਲੱਗੀ ਹੁੰਦੀ ਆ ਤਾਂ ਉਦੋਂ ਵੀ ਜੱਚਦੀ ਆ।
ਸੋ ਸਾਰਾ ਕਨਫਿਊਜ਼ ਹੀ ਹੋ ਗਏ ਵੀ ਜੋ ਸੋਚਿਆ ਸੀ ਨਕਸ਼ਾ ਉਹ ਤਾਂ ਆਪਾਂ ਨੂੰ ਮਿਲਿਆ ਨਹੀਂ, ਤੇ ਨਵੀਆਂ ਚੀਜ਼ਾਂ ਹੀ ਕੁਛ ਦੇਖੀਆਂ, ਫਿਰ ਕੋਈ ਸਮਝ ਨਹੀਂ ਲੱਗਾ।
ਤੇ ਸਗੋਂ ਆਪਾਂ ਹੋਰ ਜ਼ਿਆਦਾ ਕਨਫਿਊਜ਼ ਹੋ ਗਏ ਵੀ ਕੀ ਬਣਾਈਏ ਤੇ ਕੀ ਛੱਡੀਏ।
ਸਾਰਾ ਚੀਜ਼ਾਂ ਸਾਰਾ ਤੁਸੀਂ ਦੇਖਦੇ ਲੂਫਰ ਵਗੈਰਾ, ਨਵੀਆਂ ਚੀਜ਼ਾਂ ਆਈਆਂ ਇਹ।
ਜਿਹੜਾ ਡਿਜ਼ਾਈਨ ਆਪਾਂ ਸਿਲੈਕਟ ਕੀਤਾ ਸੀਗਾ ਉਹ ਡਿਜ਼ਾਈਨ ਇਹਨਾਂ ਤੋਂ ਨਹੀਂ ਮਿਲਿਆ ਆਪਾਂ ਨੂੰ, ਤੇ ਪਰ ਹੋਰ ਡਿਜ਼ਾਈਨ ਉਦੋਂ ਵੀ ਕਾਫੀ ਜ਼ਿਆਦਾ ਵਧੀਆ ਆਪਾਂ ਨੂੰ ਮਿਲ ਗਏ ਇੱਥੇ।
ਤੇ ਹੁਣ ਕੁਝ ਸਮਝ ਨਹੀਂ ਆਇਆ, ਕਨਫਿਊਜ਼ ਹੋਇਆ ਪਿਆ ਮੈਂ, ਪਤਾ ਨਹੀਂ ਸਿਲੈਕਟ ਹੋਣਾ ਕਿ ਨਹੀਂ ਹੋਣਾ। ਦੇਖੋ ਕੀ ਬਣਦਾ ਅੱਜ।
ਪਰ ਹੁਣ ਸਮਝ ਨਹੀਂ ਲੱਗਦੀ ਕਿ ਕਿਹੜਾ ਜੋ ਨਕਸ਼ਾ ਦਿਮਾਗ 'ਚ ਬਣਾ ਕੇ ਚੱਲੇ ਸੀ, ਇੱਥੇ ਆ ਕੇ ਨਕਸ਼ਾ ਸਾਰਾ ਹਿੱਲ ਚੁੱਕਿਆ, ਤੇ ਸਮਝ ਨਹੀਂ ਆਉਂਦੀ ਕੀ ਲਈਏ ਤੇ ਕੀ ਛੱਡੀਏ। ਚਲੋ ਦੇਖੋ ਕੀ ਬਣਦਾ। ਸ਼ੋਰੂਮ ਤੋਂ ਬਾਅਦ ਆਪਾਂ ਪਹੁੰਚ ਗਏ ਸਿੱਧਾ ਆਪਣੇ ਕਾਰੀਗਰਾਂ ਕੋਲੇ, ਕਿਉਂਕਿ ਬੇਸ਼ੱਕ ਮਨਪ੍ਰੀਤ ਪਿੰਡ ਗਈ ਆ, ਬਟ ਕੰਮ ਆਪਣਾ ਪਿੱਛੇ ਉੱਦਾਂ ਹੀ ਚੱਲ ਰਿਹਾ। ਕਾਰੀਗਰ ਆਪਣੇ ਸਾਰੇ ਉੱਦਾਂ ਹੀ ਕੰਮ ਕਰੀ ਜਾਂਦੇ ਆ। ਤੇ ਤੁਸੀਂ ਕੰਮ ਦੀ ਸਫਾਈ ਦੇਖ ਸਕਦੇ ਹੋ, ਤੇ ਜਿਹੜਾ ਮਾੜਾ ਕੱਪੜਾ ਆਪਾਂ ਦੇਖੋ ਕਿੱਦਾਂ ਤਣਿਆ ਹੋਇਆ, ਤੇ ਤੁਸੀਂ ਵਰਕ ਦੀ ਸਫਾਈ ਦੇਖੋ ਕਿੰਨੇ ਘੈਂਟ ਲੱਗਦੇ ਨੇ, ਕਿਉਂਕਿ ਮਣਕਾ ਹੱਥ ਨਾਲ ਲੱਗਿਆ ਹੋਇਆ, ਤੇ ਕੱਪੜਾ ਦੇਖੋ ਕਿੰਨਾ ਤਣਿਆ ਹੋਇਆ, ਕਿੰਨੇ ਜ਼ੋਰ ਨਾਲ ਖਿੱਚ ਕੇ ਲੱਗਦਾ। ਜੇ ਹੁਣ ਆਪਾਂ ਇੱਥੇ ਮਾੜੀ ਕੁਆਲਿਟੀ ਜੇ ਯੂਜ਼ ਕਰ ਲਈਏ, ਮਾੜੀ ਕੁਆਲਿਟੀ ਦਾ ਕੱਪੜਾ ਲਾ ਲਈਏ, ਉਹ ਤਾਂ ਇੱਦਾਂ ਫਰੇਮ 'ਚ ਕੱਸਣ ਸਾਰ ਹੀ ਫਟ ਜਾਂਦਾ ਸਾਰਾ, ਉਹ ਤਾਂ ਕੱਟਦਾ ਹੀ ਨਹੀਂ ਇੱਥੇ ਇੰਨਾ ਚਿਰ, ਕਿਉਂਕਿ ਬਹੁਤ ਜ਼ਿਆਦਾ ਖਿੱਚ ਪਈ ਹੁੰਦੀ ਹੈ ਇਹਦੇ ਉੱਤੇ, ਹੈ ਨਾ। ਫਿਰ ਉਹਨਾਂ ਨੇ ਉੱਤੋਂ ਵਿੱਚੋਂ ਹੈਂਡ ਵਰਕ ਕਰਨਾ ਹੁੰਦਾ। ਦੇਖੋ ਸਫਾਈ ਜ਼ਿਆਦਾ ਕਿੰਨੀ ਆ ਅਤੇ ਕਿੰਨੇ ਜ਼ਿਆਦਾ ਸੋਹਣੇ ਲੱਗਦੇ ਨੇ। ਉੱਤੇ ਹਰੇਕ ਤਰ੍ਹਾਂ ਦਾ ਡਿਜ਼ਾਇਨ ਪਰਫੈਕਟ ਤਰੀਕੇ ਦੇ ਨਾਲ ਬਣਾਇਆ ਹੋਇਆ, ਹੈ ਨਾ। ਕਿੱਦਾਂ ਕਲਰ ਮੈਚਿੰਗ ਕਰਨੀ ਆ, ਕਿਹੜੇ ਕਲਰ ਉੱਤੇ
ਕਿੱਦਾਂ ਦਾ ਵਰਕ ਉੱਠੂਗਾ, ਕਿਹੜਾ ਉਹਦੇ 'ਚ ਤਾਗਾ ਯੂਜ਼ ਕਰਨਾ, ਇਹ ਸਾਰਾ ਮਨਪ੍ਰੀਤ ਦਾ ਦਿਮਾਗ ਹੁੰਦਾ, ਉਹਨੇ ਦੱਸ ਕੇ ਸਾਰਾ ਕਰਵਾਉਣਾ ਹੁੰਦਾ। ਅਤੇ ਆਪਣੇ ਕਾਰੀਗਰ ਸਾਰੇ ਬਹੁਤ ਸਾਰੇ ਮਿਹਨਤੀ ਆ, ਸਾਰਾ ਸਟਾਫ ਆਪਣਾ ਸਾਰਾ ਬਹੁਤ ਵਧੀਆ, ਸਾਰੇ ਵਧੀਆ ਕੰਮ ਕਰਦੇ ਨੇ, ਹੈ ਨਾ। ਅਤੇ ਆਪਾਂ ਕੰਟੀਨਿਊ ਕਰਾਂਗੇ, ਫਿਰ ਆਪਾਂ ਇਹਨੂੰ ਅੱਗੇ ਇਸ ਤੋਂ ਵੀ ਜ਼ਿਆਦਾ ਵਧਾਵਾਂਗੇ ਕੰਮ ਨੂੰ। ਬਾਕੀ ਸਾਰੇ ਆਪਾਂ ਕਰਦੇ ਹਾਂ ਕੰਟੀਨਿਊ, ਚੱਲਦੇ ਹਾਂ ਆਪਾਂ ਘਰੇ ਹੁਣ।
ਆਪਣੇ ਕਬੂਤਰਾਂ ਦੇ ਵਿੱਚ ਇੱਕ ਆ ਕਬੂਤਰ ਹੋਰ ਚੂਚਾ ਬਣਿਆ ਹੋਇਆ। ਇਹਨੂੰ ਸ਼ੌ ਇਹਨੂੰ ਇਹਨੂੰ ਕਣਕ ਖਾਣ ਦਾ ਬੜਾ ਸ਼ੌਂਕ ਆ। ਦੇਖੋ ਨਾਲ ਹੀ ਦਾਣੇ ਇਹ ਚੁੱਕੀ ਜਾਂਦਾ ਕਬੂਤਰਾਂ ਦੇ। ਕਣਕ ਨਾ ਭਿਉਂ ਕੇ ਪਾਈ ਹੁੰਦੀ ਆ ਤੇ ਕਣਕ ਪੋਲੀ ਹੋ ਜਾਂਦੀ ਆ। ਇਹ ਪੋਲੀ ਹੋ ਜਾਂਦੀ, ਇਹਨੂੰ ਚੱਬਣ ਦਾ ਮਜ਼ਾ ਆਉਂਦਾ। ਓਏ ਤੂੰ ਵੀ ਕਬੂਤਰ ਬਣਦਾ ਨਾਲ, ਸ਼ੈਂਕੀ ਤੂੰ ਵੀ ਨਾਲ ਕਬੂਤਰ ਬਣਦਾ ਓਏ। ਹਾਂਜੀ ਦੋਸਤੋ, ਖੱਜਲ ਖਵਾਰ ਹੋਣ ਤੋਂ ਬਾਅਦ ਹੁਣ ਆ ਗਏ ਆ ਘਰੇ। ਤੇ ਜਿਹੜਾ ਆਪਾਂ ਡਾਊਨ ਸੀਲਿੰਗ ਦਾ ਆਪਾਂ ਖਰੀਦਣਾ ਸੀ, ਉਹਦੇ ਇੰਨੇ ਕੁ ਜ਼ਿਆਦਾ ਡਿਜ਼ਾਈਨ ਸੀਗੇ ਤੇ ਪਤਾ ਹੀ ਨਹੀਂ ਲੱਗਦਾ ਕਿਹੜਾ ਲਈਏ ਤੇ ਕਿਹੜਾ ਛੱਡੀਏ। ਤੇ ਮਨਪ੍ਰੀਤ ਨੂੰ ਫੋਟੋ ਫੋਟੋਆਂ ਵੀ ਭੇਜੀਆਂ ਫੋਨ 'ਤੇ, ਤੇ ਉਹਨੂੰ ਜਿਹੜੇ ਮੈਨੂੰ ਪਸੰਦ ਸੀ ਉਹਨੂੰ ਪਸੰਦ ਨਹੀਂ ਆਉਂਦੇ ਸੀ। ਸੋ ਖੱਜਲ ਖਵਾਰ ਹੋਣ ਤੋਂ ਬਾਅਦ ਕੇਰਾਂ ਵਾਪਸ ਮੁੜ ਆਏ ਆ। ਹੁਣ ਕਿਸੇ ਦਿਨ ਫੇਰ ਚੱਲਾਂਗੇ, ਜਾਂ ਸ਼ਾਇਦ ਸੰਡੇ ਜਾਵਾਂ ਮੈਂ, ਅਤੇ ਸੰਡੇ ਵਾਲੇ ਦਿਨ ਆਪਾਂ ਜਾ ਕੇ ਫੇਰ ਸਿਲੈਕਟ ਕਰਾਂਗੇ, ਕਿਉਂਕਿ ਇਹ ਕੰਮ ਬਾਰ-ਬਾਰ ਤਾਂ ਹੁੰਦੇ ਨਹੀਂ ਗੇ, ਰੋਜ਼-ਰੋਜ਼ ਹੁੰਦੇ ਨਹੀਂ, ਰੋਜ਼-ਰੋਜ਼ ਤਾਂ ਬਦਲ ਨਹੀਂ ਸਕਦੇ, ਰੋਜ਼ ਪੱਟ ਕੇ ਲਾਹ ਨਹੀਂ ਸਕਦੇ, ਹੈ ਨਾ। ਇਹ ਇੱਕ ਵਾਰੀ ਹੋਣਾ ਹੁੰਦਾ ਕੰਮ। ਸੋ ਜਿਹੜਾ ਡਿਜ਼ਾਈਨ ਸਿਲੈਕਟ ਕੀਤਾ ਸੀ, ਸਹੀ ਮਿਹਨਤ ਜਿਹੜਾ ਡਿਜ਼ਾਈਨ ਅਸੀਂ ਸਿਲੈਕਟ ਕੀਤਾ ਸੀਗਾ, ਸਾਨੂੰ ਉਹ ਪੀ ਵੀ ਸੀ ਮਿਲੀ ਹੋਈ ਨਹੀਂ, ਡਾਊਨ ਸੀਲਿੰਗ ਵਾਲੀ ਜਿਹੜੀ ਮਿਲਣੀ ਸੀ। ਉਹ ਕਹਿੰਦੇ ਸਾਡੇ ਨਵੇਂ ਡਿਜ਼ਾਈਨ ਆਉਣੇ, ਦੋ ਕੁ ਦਿਨ ਤੱਕ ਤੁਸੀਂ ਗੇੜਾ ਮਾਰਿਓ ਅਤੇ ਉਦੋਂ ਤੁਹਾਨੂੰ ਆਪਾਂ ਜ਼ਰੂਰ ਦੇਵਾਂਗੇ। ਅਤੇ ਆਪਾਂ ਤੁਹਾਨੂੰ ਦਿਖਾਉਣਾ ਜਿਹੜਾ ਆਪਣਾ ਰੂਮ ਤਾਂ ਪੱਥਰ ਵਗੈਰਾ ਸਾਰਾ ਕੰਪਲੀਟ ਹੋ ਗਿਆ। ਅਤੇ ਕੱਲ੍ਹ ਆਪਣੇ ਮਿਸਤਰੀ ਆਉਣੇ ਆ ਦੂਜੇ, ਆਹ ਆਹ ਪੇਂਟ ਕਰਨ ਵਾਲੇ, ਠੀਕ ਆ। ਉਹ ਦੇਖ ਗਏ ਆ ਕਿ ਇਹਨੂੰ ਵਾਲ ਪੱਟੀ ਹੋਊਗੀ, ਜਿਹੜੇ ਬਾਹਰਲੀ ਸਾਈਡ ਰਹਿ ਗਈ ਆ, ਅਤੇ ਅੰਦਰ ਜਿਹੜਾ ਆਪਾਂ ਵਾਲਪੇਪਰ ਵਗੈਰਾ ਲਾਉਣਾ ਵਾ, ਤੁਹਾਨੂੰ ਮੈਂ ਰੂਮ ਦਿਖਾਉਣਾ। ਅੰਦਰ ਜਿਹੜਾ ਵਾਲਪੇਪਰ ਲਾਉਣਾ ਉਹ ਕੰਧਾਂ ਉੱਤੇ ਵੀ ਉਹ ਕਹਿੰਦੇ ਵੀ ਵਾਲ ਪੱਟੀ ਜ਼ਰੂਰੀ ਆ, ਫਿਰ ਪਰ ਵਧੀਆ ਲੱਗ ਜੂਗਾ, ਉਹ ਜਿਹੜੇ ਜੋੜ ਆ ਉਹ ਮਿਟ ਜਾਣਗੇ ਉਹਦੇ ਨਾਲ, ਹੈ ਨਾ। ਆਪਣਾ ਪੱਥਰ ਲੱਗ ਚੁੱਕਿਆ, ਸਾਰਾ ਕੰਪਲੀਟ ਹੋ ਗਿਆ ਇਹ, ਠੀਕ ਆ। ਹੁਣ ਜਿਹੜੇ ਆਹ ਜੋੜ ਆ ਨਾ, ਤੁਸੀਂ ਦੇਖੋਗੇ ਆਹ ਜੋੜ ਆ, ਇਹ ਜਿਹੜੀ ਵਲ ਪੱਟੀ ਮਾਰਨਗੇ ਪ੍ਰੋਪਰ ਬਰਾਬਰ ਹੋ ਜੂਗੀ। ਆਹ ਜਿਹੜੀ ਆ ਖੁਰਦਲਾ ਪਾਣਾ ਇਹ ਵੀ ਹਟ ਜੂਗਾ, ਠੀਕ ਆ। ਆਹ ਜਿਹੜੀ ਜਗ੍ਹਾ 'ਤੇ ਆ, ਹੁਣ ਤੁਸੀਂ ਸਾਰੇ ਜਣੇ ਦੇਖ ਲਓ ਵੀ ਹੁਣ ਕਿਹੋ ਜਿਹਾ ਲੱਗਦਾ। ਜਦੋਂ ਤਿਆਰ ਹੋ ਗਿਆ ਫਿਰ ਦੇਖਿਓ ਵੀ ਕਿਹੋ ਜਿਹਾ ਲੱਗਦਾ। ਹਜੇ ਤਾਂ ਪੂਰਾ ਖਲਾਰਾ ਹੀ ਆ, ਹਜੇ ਤਾਂ ਫਰਸ਼ ਦਾ ਕੰਮ ਨਿਬੜਿਆ, ਫਰਸ਼ ਤੋਂ ਬਾਅਦ ਛੱਤ ਦਾ ਕੰਮ ਹੋਣਾ। ਹੁਣ ਸ਼ਾਇਦ ਕੱਲ੍ਹ ਕੱਲ੍ਹ ਮਿਸਤਰੀ ਆਉਣ ਛੱਤ ਲਾਉਣ ਵਾਲੇ, ਠੀਕ ਆ, ਡਾਊਨ ਸੀਲਿੰਗ ਵਾਲੇ ਕੱਲ੍ਹ ਆਉਣ। ਅਤੇ ਅੱਜ ਮੈਂ ਟਾਈਮ ਲੱਗਾ ਅੱਜ ਨਹੀਂ ਤਾਂ ਫਿਰ ਕੱਲ੍ਹ ਮੈਂ ਸਿਲੈਕਟ ਕਰਕੇ ਅਤੇ ਨਾਲ ਹੀ ਲਿਆ ਕੇ ਕੰਮ ਚਲਾ ਦੇਣਾ ਆਪਾਂ। ਇੱਥੇ ਆਪਣੇ ਆ ਜਿਹੜਾ ਟੱਕ ਇੱਥੇ ਕਪਬੋਰਡ ਬਣਨੇ ਨੇ ਉੱਪਰ ਤੱਕ, ਆ ਜਿਹੜਾ ਤੁਹਾਨੂੰ ਦਿਸਦਾ ਹੋਊਗਾ, ਇੱਥੇ ਕਪਬੋਰਡ ਬਣਾਵਾਂਗੇ ਆਪਾਂ।
ਫਰਸ਼ ਲੱਗਣ ਦੇ ਨਾਲ ਆਵਾਜ਼ ਬਹੁਤ ਗੂੰਜਦੀ ਹੋਣੀ ਆ। ਅਤੇ ਆਹ ਜਗ੍ਹਾ 'ਤੇ ਝੂਮਰ ਲੱਗੂਗਾ, ਉੱਥੇ ਫਿਰ ਇੱਕ ਪੱਖੇ ਦਾ ਬਾਕਸ ਲੁਕਿਆ ਹੋਇਆ, ਉਹ ਕੱਢਣ ਕੱਢਣ ਵਾਲਾ ਹੋਊਗਾ ਉੱਥੇ। ਇੱਥੇ ਫੈਨ ਬਾਕਸ ਲੱਗਾ ਹੋਇਆ। ਅਤੇ ਆਪਾਂ ਆਹ ਜਿਹੜੀ ਸੀਗੀ ਜਗ੍ਹਾ ਸਾਈਡ 'ਤੇ ਲਵਾਤੀ ਸੀ ਆਹ ਜਿਹੜੀ ਆ, ਤਾਂ ਜੋ ਮਤਲਬ ਕਿ ਆਪਾਂ ਕੱਲ੍ਹ ਨੂੰ ਇੱਥੇ ਬੈੱਡਰੂਮ ਵੀ ਬਣਾਉਣੇ ਆ ਤਾਂ ਸੁੱਚਾਂ ਇੱਕ ਸਾਈਡ 'ਤੇ ਹੋਣਗੇ। ਜੇ ਵਿਚਾਲੇ ਲਾ ਦਿੰਦੇ, ਜੇ ਬੈੱਡ ਉੱਥੇ ਲਾਉਂਦੇ ਤਾਂ ਬੈੱਡ ਦਾ ਢੋਅ ਵੀ ਆਉਣਾ ਸੀ। ਇੱਥੇ ਹੁਣ ਇੱਕ ਸਾਈਡ 'ਤੇ ਆ ਬੈੱਡ, ਇਸ ਲੋਟ ਵੀ ਜੇ ਲਾ ਕੇ ਇਸ ਟਾਈਮ ਲਾਤਾ ਉਹ ਵੀ ਆਪਣਾ ਕੰਮ ਦੇਊਗਾ ਸੁੱਚਾਂ। ਜੇ ਬੈੱਡ ਇਸ ਲੋਟ ਵੀ ਲਾਤਾ ਫਿਰ ਵੀ ਉਹ ਵਾਲੀ ਸੁੱਚ ਕੰਮ ਦੇਊਗੀ, ਠੀਕ ਆ। ਅਤੇ ਬਸ ਹੁਣ ਆਪਾਂ ਦੱਬੀ ਆਉਣਾ ਕੰਮ। ਅਤੇ ਆਹ ਜਿਹੜੀ ਉੱਤੋਂ ਵਾਲ ਪੱਟੀ ਵਗੈਰਾ ਕੱਲ੍ਹ ਨੂੰ ਹੋ ਜਾਊਗੀ, ਸਾਰੀ ਮੁਲਾਇਮ ਹੋ ਜਾਊਗੀ। ਆਹ ਜਗ੍ਹਾ ਜਿਹੜੀ ਆ ਵਾਲ ਪੱਟੀ ਵੱਜ ਜਾਣੀ ਸਾਰੀ ਇਹਦੇ ਉੱਤੇ। ਉੱਪਰ ਫਰਸ਼ ਨਵੀਂ ਲੱਗੀ ਹੋਣ ਕਰਕੇ ਅਤੇ ਥੋੜ੍ਹਾ ਜਿਹਾ ਕਮਰਾ ਖਾਲੀ ਕਰਕੇ ਆਵਾਜ਼ ਜ਼ਿਆਦਾ ਗੂੰਜਦੀ ਹੈ, ਥੋੜ੍ਹੀ ਐਡਜਸਟ ਕਰ ਲਿਓ। ਅਤੇ ਕੱਲ੍ਹ ਆਪਣੇ ਲੱਗ ਜਾਣੇ, ਪ ਮੈਂ ਗੱਲ ਕਰਦਾ ਸੀ, ਕੱਲ੍ਹ ਆਪਣੇ ਦੂਜੇ ਵੀ ਲੱਗ ਜਾਣੇ ਆ, ਪੇਂਟ ਵਾਲੇ ਮਿਸਤਰੀ ਵੀ ਲੱਗ ਜਾਣੇ ਆ। ਅਤੇ ਕੱਲ੍ਹ ਨੂੰ ਆਪਾਂ ਡਾਊਨ ਸੀਲਿੰਗ ਵੀ ਸਿਲੈਕਟ ਕਰ ਲੈਣੀ ਆ। ਅਤੇ ਕੱਲ੍ਹ ਨੂੰ ਮਨਪ੍ਰੀਤ ਵੀ ਸ਼ਾਇਦ ਆਊਗੀ, ਉੱਧਰੋਂ ਸਿਲੈਕਟ ਕਰਵਾ ਕੇ ਜਾਊਗੀ, ਪਿੰਡੋਂ ਆਊਗੀ ਸਪੈਸ਼ਲ। ਕੁਛ ਹੋਰ ਸੂਟਾਂ ਹਾਟਾਂ ਦੇ ਵੀ ਕੰਮ ਕਰਨੇ ਆ ਕਾਫੀ ਜ਼ਿਆਦਾ। ਅਤੇ ਕੱਲ੍ਹ ਫਿਰ ਇਕੱਠੇ ਹੋ ਕੇ ਸਾਰੇ ਵਾਲਪੇਪਰ ਸਿਲੈਕਟ ਕਰਨੇ, ਜਿੰਨਾ ਕੁ ਕੰਮ ਹੁੰਦਾ ਕਰਵਾ ਲੈਣਾ, ਕਾਪਬੋਰਡ ਦਾ ਕਿੱਦਾਂ ਦਾ ਬਣਾਉਣਾ ਸਾਰਾ ਆਪਾਂ ਕਰਕੇ ਸ਼ੁਰੂ ਕਰਦੇ ਹਾਂ ਕੰਮ। ਕਿਉਂਕਿ ਕੋਈ ਵੀ ਕੰਮ ਆਪਾਂ ਜੋ ਕਰਨਾ ਹੁੰਦਾ ਨਾ, ਜਦੋਂ ਆਪਾਂ ਨੈੱਟ 'ਤੇ ਸਰਚ ਕਰਦੇ ਹਾਂ ਕੋਈ ਵੀ, ਚਾਹੇ ਕੋਈ ਵੀ ਆ, ਆਪਾਂ ਜਦੋਂ ਨੈੱਟ 'ਤੇ ਸਰਚ ਕਰਦੇ ਹਾਂ ਨਾ, ਉਹਦੇ ਤੋਂ ਹੀ ਡਿਜ਼ਾਇਨ ਇੰਨੇ ਜ਼ਿਆਦਾ ਨਿਕਲੀ ਆਉਂਦੇ ਨੇ, ਇੰਨੇ ਜ਼ਿਆਦਾ ਨਿਕਲੀ ਆਉਂਦੇ, ਆਪਾਂ ਕਨਫਿਊਜ਼ ਹੋ ਜਾਂਦੇ ਹਾਂ ਵੀ ਕਿਹੜਾ ਬਣਾਈਏ, ਕਿਹੜਾ ਛੱਡੀਏ। ਅਤੇ ਇੱਕ ਚੀਜ਼ ਹੋਰ ਤੁਸੀਂ ਨੋਟ ਕਰੋ, ਜਿੰਨਾ ਆਪਾਂ ਬਾਹਲਾ ਸੋਚਦੇ ਹਾਂ ਨਾ ਕਿ ਆਪਾਂ ਐਂ ਕਰਾਂਗੇ, ਉਹ ਕਰਾਂਗੇ, ਉਹ ਜਦੋਂ ਬਣਾਈ ਦਾ ਉਹ ਬੰਦੇ ਤੋਂ ਬਣਦਾ ਬੁਣਦਾ ਕੁਛ ਹੁੰਦਾ ਨਹੀਂ ਅਤੇ ਜਲੂਸ ਹੀ ਕੱਢ ਲਈਦਾ ਹੁੰਦਾ ਨਾ। ਸੋ ਐਂ ਵੀ ਡਰ ਲੱਗਦਾ ਕਿਤੇ ਬਾਹਲੀ ਨਰਖਾਂ 'ਚ ਪੈਂਦੇ ਪੈਂਦੇ ਅਤੇ ਨਾ ਕਿਤੇ ਕੰਮ ਹੀ ਖਰਾਬ ਕਰ ਲਈਏ ਹੈ ਨਾ। ਸਿੰਪਲ ਜਿਹਾ ਕਰਨਾ ਕੰਮ ਆ, ਬਾਹਲਾ ਚੱਕਰ 'ਚ ਨਹੀਂ ਪੈਣਾ। ਗਾਂਹ ਜੇ ਆਪਾਂ ਨੈੱਟ 'ਤੇ ਕੱਢੀ ਜਾਂਦੇ ਹਾਂ ਤਾਂ ਚੀਜ਼ਾਂ ਗਾਂਹ ਦੀ ਗਾਂਹ ਲੰਘੀ ਜਾਂਦੀਆਂ, ਆਹ ਲਾ ਲਈਏ, ਆਹ ਲੈ ਲਈਏ, ਉਹ ਕਨਫਿਊਜ਼ ਹੀ ਬੰਦਾ ਜ਼ਿਆਦਾ ਹੋਈ ਜਾਂਦਾ। ਜਿੰਨਾ ਆਪਾਂ ਗਾਂਹ ਦੀ ਗਾਂਹ ਤੁਰੇ ਜਾਂਦੇ ਹਾਂ, ਹੋਰ ਡਿਜ਼ਾਇਨ ਦਿਖਦਾ, ਇਹ 'ਚ ਆਹ ਜੋੜ ਦਈਏ, ਆਹ ਜੋੜ ਦਈਏ, ਉਹ ਉਹਨਾਂ ਉਲਝਾ ਹੀ ਪੈਂਦਾ ਹੈ ਨਾ। ਸੋ ਬਾਹਲੇ ਚੱਕਰਾਂ 'ਚ ਨਹੀਂ ਪੈਣਾ। ਹੁਣ ਕੱਲ੍ਹ ਨੂੰ ਜਿਹੜਾ ਸਮਾਨ ਮਿਲਿਆ ਲਿਆ ਕੇ ਅਤੇ ਫਿਰ ਆਪਾਂ ਕੰਮ ਸ਼ੁਰੂ ਕਰਨਾ, ਇਹਨੂੰ ਕੰਪਲੀਟ ਕਰੀਏ। ਸੋ ਉਸ ਤੋਂ ਬਾਅਦ ਫਿਰ ਆਪਾਂ ਪ੍ਰੋਪਰ ਸੂਟਾਂ ਵਾਲੀਆਂ ਵੀਡੀਓ ਜਿਹੜਾ ਉੱਤੇ ਉਹ ਬਣੂਗਾ ਸਪੈਸ਼ਲ ਤੁਹਾਡੇ ਵਾਸਤੇ, ਵਧੀਆ ਵਧੀਆ ਨਵੀਆਂ ਚੀਜ਼ਾਂ ਸੋਚੀਆਂ ਹੋਈਆਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਵੱਖਰੀਆਂ। ਕੁਛ ਇੱਦਾਂ ਦੀਆਂ ਚੀਜ਼ਾਂ ਵੀ ਆਪਾਂ ਹੁਣ ਰੱਖਾਂਗੇ, ਉਹ ਕਿ ਹੈਂਡ ਵਰਕ ਬਹੁਤ ਜ਼ਿਆਦਾ ਮਹਿੰਗਾ ਪੈਂਦਾ, ਹਰੇਕ ਦੇ ਵੱਸ ਦੀ ਗੱਲ ਨਹੀਂ। ਕੁਛ ਕੁ ਚੀਜ਼ਾਂ ਇਹੋ ਜਿਹੀਆਂ ਰੱਖਾਂਗੇ ਜਿਹੜੀਆਂ ਹਰੇਕ ਦੇ ਬਜਟ ਵਿੱਚ ਆ ਜਾਣ, ਥੋੜ੍ਹਾ ਰੈਡੀਮੇਡ ਆਪਾਂ ਰੱਖਾਂਗੇ ਥੋੜ੍ਹੀਆਂ ਜਿਹੀਆਂ, ਜਿਹੜੀਆਂ ਕਿ ਸਿਲੈਕਟਡ ਸੂਟ ਜਿਹੜੇ ਹੁੰਦੇ ਹਰੇਕ ਦੇ ਬਜਟ ਵਿੱਚ ਆ ਜਾਣ, ਸਿਰਫ ਘੈਂਟ ਹੋਣ ਪਰ ਵੱਖਰੇ ਆਪਣੇ ਆਪਦੀ ਬੁਟੀਕ ਦਾ ਉੱਤੇ ਲੋਗੋ ਹੋਊਗਾ, ਆਪਾਂ ਆਪਦੀ ਆ ਆਪਦਾ ਸਟੋਕ ਰੈਡੀ ਕਰਵਾਵਾਂਗੇ ਉਹ ਵਾਲਾ, ਠੀਕ ਹੈ, ਜਿਹੜਾ ਆਪਾਂ ਕੋਸ਼ਿਸ਼ ਕਰਾਂਗੇ ਘੱਟ ਤੋਂ ਘੱਟ ਬਜਟ ਵਿੱਚ ਰੈਡੀ ਹੋਵੇ। ਅਤੇ ਬਟ ਸਾਡੀ ਕੋਸ਼ਿਸ਼ ਇਹ ਹੁੰਦੀ ਆ ਕਿ ਹਮੇਸ਼ਾ ਵਧੀਆ ਚੀਜ਼ ਦਿੱਤੀ ਜਾਵੇ ਕਸਟਮਰ ਨੂੰ, ਅਤੇ ਵਧੀਆ ਚੀਜ਼ 'ਤੇ ਫਿਰ ਵਧੀਆ ਪੈਸੇ ਹੀ ਲੱਗਦੇ ਆ। ਚਾਹੇ ਸਟੱਫ ਚੰਗਾ ਲਵਾਂਗੇ, ਜੇ ਆਪਾਂ ਥੱਲੇ ਨੂੰ ਖਿੱਚਾਂਗੇ, ਹਰੇਕ ਚੀਜ਼ ਕੰਪਰੋਮਾਈਜ਼ ਕਰਾਂਗੇ, ਤਾਂ ਫਿਰ ਉਹ ਚੀਜ਼ ਹੁਣ ਜਿਹੜੀ ਚੀਜ਼ ਦਸ ਹਜ਼ਾਰ ਦੀ ਆਉਂਦੀ ਆ ਅਤੇ ਆਪਾਂ ਉਹਨੂੰ ਦੋ ਹਜ਼ਾਰ 'ਚ ਬਣਾਉਣ ਦੀ ਕੋਸ਼ਿਸ਼ ਕਰਾਂਗੇ, ਅਤੇ ਤੁਹਾਨੂੰ ਪਤਾ ਕਿ ਦਸ ਹਜ਼ਾਰ ਵਾਲੀ ਅਤੇ ਦੋ ਹਜ਼ਾਰ ਵਾਲੀ ਦਾ ਤਾਂ ਮੇਲ ਕਦੇ ਹੋ ਨਹੀਂ ਸਕਦਾ, ਹੈ ਨਾ। ਪਰ ਫਿਰ ਵੀ ਜਿੰਨਾ ਹੋਇਆ ਆਪਾਂ ਜ਼ਰੂਰ ਆਪਾਂ ਬਿਜ਼ਨਸ ਨੂੰ ਵਧਾਵਾਂਗੇ। ਤੁਸੀਂ ਸਾਡੇ ਨਾਲ ਹੋ ਅਤੇ ਆਪਾਂ ਸਾਰਿਆਂ ਤੱਕ ਪਹੁੰਚ ਕਰਾਂਗੇ, ਠੀਕ ਆ। ਅਤੇ ਅੱਜ ਵਾਲੀ ਵਲੋਗ ਦੀ ਹਾਜ਼ਰੀ ਫਿਰ ਇੰਨੀ ਕੁ ਕਰਿਓ ਪ੍ਰਵਾਨ, ਅਤੇ ਬਹੁਤ ਜਲਦੀ ਤੁਹਾਡੇ ਲਈ ਆਪਾਂ ਇੱਕ ਨਾ ਐਪੀਸੋਡ ਵਗੈਰਾ ਸ਼ੁਰੂ ਕਰਾਂਗੇ ਅਤੇ ਵਲੋਗ ਆਪਾਂ ਬੰਦ ਕਰ ਦਾਂਗੇ, ਠੀਕ ਆ। ਬਹੁਤ ਜਲਦੀ ਵਲੋਗ ਆਪਣੇ ਬੰਦ ਹੋ ਜਾਣਗੇ, ਫਿਰ ਆਪਾਂ ਇੱਕ ਤਰ੍ਹਾਂ ਦਾ ਕੋਈ ਸੀਰੀਅਲ ਸ਼ੁਰੂ ਕਰਾਂਗੇ, ਐਪੀਸੋਡ ਸ਼ੁਰੂ ਸ਼ੁਰੂ ਕਰਾਂਗੇ, ਜਿਹਦੇ ਵਿੱਚ ਤੁਹਾਨੂੰ ਕੋਈ ਸੇਧ ਸੇਧ ਮਿਲੇ, ਕੁਛ ਸਿੱਖਣ ਨੂੰ ਮਿਲੇ, ਹੈ ਨਾ, ਜੋ ਹੋ ਰਿਹਾ ਲਾ ਹਾਲਾਤਾਂ ਦੇ ਉੱਤੇ ਉਹਦੇ ਢੁੱਕਦੀਆਂ ਵੀਡੀਓ ਬਣਾਇਆ ਕਰਾਂਗੇ। ਅਤੇ ਵਲੋਗ ਤਾਂ ਸਾਨੂੰ ਤੁਸੀਂ ਇੱਕ ਚੀਜ਼ ਹੀ ਕਈ ਹੁਣ ਨਾਰਾਜ਼ ਹੋਣਗੇ, ਵਲੋਗ ਬੰਦ ਕਾਹਤੋਂ ਕਰ ਦੇਣੇ ਆ ਤੁਸੀਂ, ਅਤੇ ਪਰ ਵਲੋਗ ਤੁਸੀਂ ਸਾਨੂੰ ਹੀ ਦੇਖਣਾ ਹੁੰਦਾ, ਹੈ ਨਾ, ਅਸੀਂ ਤੁਹਾਡੇ ਸਾਹਮਣੇ। ਵਲੋਗ ਦਾ ਥੋੜ੍ਹਾ ਜਿਹਾ ਕੰਸੈਪਟ ਚੇਂਜ ਹੋਊਗਾ, ਬਾਕੀ ਦਾ ਸਾਰੀ ਫੈਮਿਲੀ ਉੱਦਾਂ ਹੀ ਤੁਹਾਡੇ ਸਾਹਮਣੇ ਰੂਬਰੂ ਆਇਆ ਕਰਾਂਗੇ, ਠੀਕ ਆ। ਕਿਉਂਕਿ ਵਲੋਗ ਬਣਾਉਣੇ ਆ, ਇੱਥੇ ਚੱਲੇ ਉੱਧਰ ਚੱਲੇ ਆ, ਕਿਉਂਕਿ ਇਹਦੇ ਵਿੱਚ ਕਦੇ ਨਾ ਕਦੇ ਲੱਗਦਾ ਕਿ ਕੋਈ ਤੁਕ ਨਹੀਂ ਹੈਗੀ, ਤੁਹਾਨੂੰ ਕੁਛ ਸਿੱਖਣ ਨੂੰ ਵੀ ਮਿਲੇ। ਤੁਸੀਂ ਆਪਦਾ ਟਾਈਮ ਛੱਡ ਕੇ, ਹੈ ਨਾ, ਤੁਸੀਂ ਵੀਡੀਓ ਦੇਖਦੇ ਹੋ, ਤੁਹਾਨੂੰ ਕੁਛ ਕੁਝ ਸੇਧ ਵੀ ਮਿਲੇ, ਥੋੜ੍ਹਾ ਫਨ ਵੀ ਮਿਲੇ। ਇੱਕ ਤੁਸੀਂ ਚੀਜ਼ ਨੋਟ ਕਰੋ ਆਪਣੇ ਵਲੋਗਾਂ ਦੇ ਵਿੱਚ, ਦਿਨ ਬ ਦਿਨ ਜਦੋਂ ਲੰਘਦੇ ਜਾਂਦੇ ਆ ਨਾ, ਆਪਣੇ ਵਲੋਗਾਂ ਦੇ ਵਿੱਚ ਹਾਸਾ ਘੱਟਦਾ ਜਾਂਦਾ, ਹਾਸਾ ਘੱਟਦਾ ਜਾਂਦਾ, ਕਿਉਂਕਿ ਜਿਵੇਂ ਜਿਵੇਂ ਪਰਮਾਤਮਾ ਤਰੱਕੀ ਦਿੰਦਾ ਨਾ, ਆਪਾਂ ਤਾਂ ਨੂੰ ਜਾਂਦੇ ਹਾਂ ਅਤੇ ਆਪਾਂ ਉਨੇ ਉਨੇ ਉਹ ਰੁਝੇਵਿਆਂ ਦੇ ਵਿੱਚ ਫਸਦੇ ਜਾਂਦੇ ਹਾਂ ਨਾ। ਅਤੇ ਇਹ ਵੀ ਕੁਛ ਹੋ ਸਕਦਾ ਕਿ ਥੋੜ੍ਹਾ ਜਿਹਾ ਹੁਣ ਹਾਸਾ ਘੱਟ ਗਿਆ ਆਪਣੇ ਵਲੋਗ ਦੇ ਵਿੱਚ, ਤੁਸੀਂ ਨੋਟ ਕਰਿਓ। ਮੈਂ ਅੱਗੇ ਮਨਪ੍ਰੀਤ ਨੂੰ ਬਹੁਤ ਜ਼ਿਆਦਾ ਮਲਾਕ ਮਜ਼ਾਕ ਕਰਦਾ ਹੁੰਦਾ, ਪਰ ਹੁਣ ਉਹ ਚੀਜ਼ ਘੱਟਦੀ ਜਾਂਦੀ ਆ। ਇਹ ਕਹਿ ਸਕਦੇ ਹਾਂ ਵੀ ਜਿਵੇਂ ਆਪਾਂ ਹੁਣ ਦੁਨੀਆ 'ਚ ਵਿਚਰਦੇ ਥੋੜ੍ਹੀ ਸਿਆਣਪ ਆਈ ਜਾਂਦੀ ਹੈ ਨਾ, ਜਿਵੇਂ ਕੁਛ ਕਹਿ ਸਕਦੇ ਹਾਂ ਨਾ, ਕਾਫੀ ਗੱਲਾਂ ਹੋ ਜਾਂਦੀਆਂ। ਬਟ ਫਿਰ ਆਪਾਂ ਤੁਹਾਡੇ ਲਈ ਉਹੀ ਹਾਸਾ, ਉਹੀ ਫਨੀ ਵੀਡੀਓ ਤੁਹਾਡੇ ਲਈ ਰੱਖਾਂਗੇ ਉਵੇਂ ਬਣਾ ਕੇ, ਠੀਕ ਆ। ਅਤੇ ਕੱਲ੍ਹ ਫਿਰ ਮਿਲਦੇ ਹਾਂ ਅਗਲੇ ਵਲੋਗ 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।